ਮੈਂ ਬਣਾਉਣ ਲੱਗੀ ਸੀਗੀ ਮੱਕੀ ਦੀ ਰੋਟੀ ਮੂਲੀਆਂ ਤੇ ਮੇਥੇ ਪਾ ਕੇ। ਤੇ ਜਿਹੜਾ ਇਹ ਵਾਲਾ ਆਟਾ, ਇਹ ਲਿਡਲ ਦੇ ਵਿੱਚੋਂ ਤੇ ਐਰੋਸਪੇਨ ਦੇ ਵਿੱਚੋਂ ਮਿਲ ਜਾਂਦਾ, ਜਿਹੜਾ ਨਾ ਪੁਲੈਂਤਾ ਵਾਲਾ ਆਟਾ ਹੁੰਦਾ ਇਹ ਉਹ ਆ। ਇਹ ਬਹੁਤ ਮੋਟਾ ਹੁੰਦਾ, ਇੱਦਾਂ ਹੁੰਦਾ ਜਿੱਦਾਂ ਬੂਰਾ ਹੁੰਦਾ ਆ। ਇੱਥੇ ਥੋੜ੍ਹਾ ਜਿਹਾ ਮੇਰੇ ਕੋਲ ਪੈਕਟ ਪਹਿਲਾਂ ਪਿਆ ਸੀਗਾ ਆਟੇ ਦਾ, ਮੈਂ ਉਹ ਵੀ ਵਿੱਚ ਪਾ ਲਿਆ ਪਲੇਟ ਦੇ। ਥੋੜ੍ਹਾ ਜਿਹਾ ਆਟਾ ਆਪਾਂ ਹੋਰ ਪਾ ਲੈਂਦੇ ਆ ਤੇ ਬਣਾਉਂਦੇ ਆ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਮੱਕੀ ਦੀਆਂ ਰੋਟੀਆਂ। ਮੈਂ ਹਮੇਸ਼ਾ ਇਸੇ ਆਟੇ ਦੇ ਨਾਲ ਰੋਟੀ ਬਣਾਉਂਦੀ ਆ। ਇਹਦੇ ਨਾਲ ਰੋਟੀ ਬਹੁਤ ਵਧੀਆ ਬਣਦੀ ਆ ਤੇ ਬਹੁਤ ਸੌਫਟ ਬਣਦੀ ਆ। ਮੈਂ ਇੱਕ ਕੌਲੀ ਮੂਲੀਆਂ ਦੀ ਕੱਦੂਕਸ ਕਰਕੇ ਰੱਖੀ ਸੀਗੀ, ਹੁਣ ਆਪਾਂ ਆਟੇ ਦੇ ਵਿੱਚ ਪਾ ਦਿੰਦੇ ਆ। ਮੈਂ ਮੂਲੀਆਂ ਦਾ ਕੋਈ ਪਾਣੀ ਨਿਚੋੜਿਆ ਨਹੀਂ ਹੈਗਾ, ਇੱਦਾਂ ਹੀ ਆਟੇ ਦੇ ਵਿੱਚ ਪਾ ਦਿੱਤੀਆਂ ਆ। ਤੇ ਹੁਣ ਇਹਦੇ ਵਿੱਚ ਪਾ ਲੈਂਦੇ ਆ ਮੇਥੇ ਦਾ ਧਨੀਆ, ਜਿਹੜਾ ਮੈਂ ਧੋ ਕੇ ਸਵਾਰ ਕੇ ਕੱਟ ਕੇ ਰੱਖਿਆ ਹੋਇਆ ਆ। ਆਪਣੇ ਟੇਸਟ ਦੇ ਅਕੋਰਡਿੰਗ ਹੁਣ ਲੂਣ ਪਾ ਲੈਂਦੇ ਆ ਇਹਦੇ ਵਿੱਚ। ਤੁਸੀਂ ਮਿਰਚ ਵੀ ਪਾ ਸਕਦੇ ਆ, ਪਰ ਮੈਂ ਇਹ ਰੋਟੀਆਂ ਬਣਾਉਣ ਲੱਗੀ ਸੀਗੀ ਸਪੈਸ਼ਲ ਆਪਣੇ ਬੱਚਿਆਂ ਦੇ ਲਈ, ਤਾਂ ਮੇਰੇ ਬੱਚੇ ਮਿਰਚ ਬਿਲਕੁਲ ਨਹੀਂ ਖਾਂਦੇ ਹੈਗੇ, ਤਾਂ ਇਸ ਲਈ ਮੈਂ ਮਿਰਚ ਵਿੱਚ ਪਾਈ ਨਹੀਂ ਹੈਗੀ। ਪਹਿਲਾਂ ਆਪਾਂ ਆਟੇ ਦੇ ਵਿੱਚ ਸਾਰੇ ਇੰਗਰੀਡੀਐਂਟ ਜਿਹੜੇ ਆ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲੈਂਦੇ ਆ। ਮੱਕੀ ਦਾ ਆਟਾ ਮਲਣ ਦੇ ਲਈ ਮੈਂ ਇੱਧਰ ਪਾਣੀ ਗਰਮ ਕਰ ਲਿਆ ਆ। ਇਹ ਆਟਾ ਗਰਮ ਪਾਣੀ ਦੇ ਨਾਲ ਹੀ ਚੰਗੀ ਤਰ੍ਹਾਂ ਦੇ ਨਾਲ ਮਲ ਹੁੰਦਾ ਆ ਐਨ ਵਧੀਆ ਤਰੀਕੇ ਨਾਲ। ਆਟਾ ਆਪਣਾ ਥੋੜ੍ਹਾ, ਇਸ ਲਈ ਮੈਂ ਪਾਣੀ ਸਾਰੇ ਆਟੇ ਦੇ ਵਿੱਚ ਹੀ ਪਾ ਲਿਆ ਆ। ਜੇ ਤੁਸੀਂ ਜ਼ਿਆਦਾ ਮੱਕੀ ਦੀਆਂ ਰੋਟੀਆਂ ਬਣਾਉਣੀਆਂ ਆ, ਆਟਾ ਜ਼ਿਆਦਾ ਤਾਂ ਤੁਸੀਂ ਫਿਰ 2 ਜਾਂ 3 ਵਾਰੀ ਵੀ ਆਟਾ ਮਲ ਸਕਦੇ ਆ, ਕਿਉਂਕਿ ਜ਼ਿਆਦਾ ਆਟਾ ਮਲ ਲਵਾਂਗੇ ਫਿਰ ਇਹ ਸੁੱਕਣ ਲੱਗ ਜਾਂਦਾ ਹੈ। ਪਾਣੀ ਥੋੜ੍ਹਾ ਜਿਹਾ ਜ਼ਿਆਦਾ ਗਰਮ ਆ ਤੇ ਇਸ ਲਈ ਮੈਂ ਪਹਿਲਾਂ ਪਾਣੀ ਗਰਮ ਆਟੇ ਦੇ ਵਿੱਚ ਪਾ ਕੇ ਤਾਂ ਚੰਗੀ ਤਰ੍ਹਾਂ ਦੇ ਨਾਲ ਚਮਚੇ ਦੇ ਨਾਲ ਮਿਕਸ ਕਰ ਲਿਆ ਆ। ਹੁਣ ਜਲਦੀ ਜਲਦੀ ਆਪਾਂ ਹੱਥ ਦੇ ਨਾਲ ਆਟਾ ਮਲ ਲਵਾਂਗੇ, ਕਿਉਂਕਿ ਪਾਣੀ ਆਪਣਾ ਇੰਨਾ ਕੁ ਗਰਮ ਆ ਕਿ ਹੱਥ ਨੂੰ ਥੋੜ੍ਹਾ ਜਿਹਾ ਸੇਕ ਲੱਗਦਾ ਹੁੰਦਾ, ਇਸ ਲਈ ਪਹਿਲਾਂ ਚਮਚੇ ਦੇ ਨਾਲ ਜਲਦੀ ਜਲਦੀ ਮਿਕਸ ਕਰ ਲੈਣਾ ਚਾਹੀਦਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਦੇ ਨਾਲ ਮਲ ਲੈਂਦੇ ਹਾਂ। ਆਟਾ ਆਪਣਾ ਮਲ ਹੋ ਗਿਆ ਆ। ਹੁਣ ਆਪਾਂ ਇੱਕ ਛੋਟਾ ਜਿਹਾ ਪੇੜਾ ਕਰ ਲੈਂਦੇ ਆ। ਜਿਨ੍ਹਾਂ ਨੂੰ ਹਲੇ ਰੋਟੀ ਬਣਾਉਣੀ ਨਹੀਂ ਆਉਂਦੀ ਹੈਗੀ, ਉਹਨਾਂ ਨੂੰ ਛੋਟੀ ਰੋਟੀ ਤੋਂ ਹੀ ਸਟਾਰਟ ਕਰਨਾ ਚਾਹੀਦਾ ਹੈ ਰੋਟੀ ਬਣਾਉਣਾ, ਕਿਉਂਕਿ ਜਿੱਦਾਂ ਜਿੱਦਾਂ ਰੋਟੀ ਵੱਡੀ ਹੁੰਦੀ ਆ ਨਾ, ਫਿਰ ਉਹ ਟੁੱਟਣ ਲੱਗ ਜਾਂਦੀ ਆ। ਪੇੜਾ ਕਰਦੇ ਕਰਦੇ ਆਪਾਂ ਪੇੜੇ ਨੂੰ ਥੋੜ੍ਹਾ ਥੋੜ੍ਹਾ ਵਧਾ ਕੇ ਉਹਦੀ ਰੋਟੀ ਜਿਹੀ ਬਣਾ ਲੈਣੀ ਆ ਛੋਟੀ ਜਿਹੀ।
ਹੱਥਾਂ ਨੂੰ ਥੋੜ੍ਹਾ ਥੋੜ੍ਹਾ ਪਾਣੀ ਲਾ ਕੇ ਆਪਾਂ ਰੋਟੀ ਨੂੰ ਇਸ ਤਰੀਕੇ ਦੇ ਨਾਲ ਵਧਾ ਲੈਣਾ ਆ ਹੌਲੀ ਹੌਲੀ। ਰੋਟੀ ਨੂੰ ਆਪਾਂ ਹੌਲੀ ਹੌਲੀ ਵਧਾ ਲਿਆ ਆ। ਜਿੱਥੋਂ ਲੱਗਦਾ ਕਿ ਰੋਟੀ ਥੋੜ੍ਹੀ ਜਿਹੀ ਟੁੱਟਦੀ ਆ ਤੇ ਉੱਥੋਂ ਇੱਦਾਂ ਥੋੜ੍ਹਾ ਜਿਹਾ ਉਹਨੂੰ ਜੋੜ ਸਕਦੇ ਆ, ਜਾਂ ਥੋੜ੍ਹਾ ਜਿਹਾ ਹੋਰ ਆਟਾ ਲਾ ਕੇ ਵੀ ਉਹਨੂੰ ਜੋੜ ਸਕਦੇ ਆ। ਤੇ ਜਦੋਂ ਆਪਾਂ ਰੋਟੀ ਤਵੇ 'ਤੇ ਪਾਉਣੀ ਆ, ਆਪਣਾ ਤਵਾ ਬਿਲਕੁਲ ਗਰਮ ਹੋਣਾ ਚਾਹੀਦਾ ਆ। ਇਹ ਰੋਟੀ ਜਿਹੜੀ ਆਪਾਂ ਤਵੇ 'ਤੇ ਪਹਿਲਾਂ ਪਾਈ ਸੀ ਨਾ, ਉਹ ਉਲਟਾ ਪਲਟਾ ਕੇ ਮੈਂ ਰਾੜ ਲਈ ਆ। ਕੈਮਰਾ ਪਤਾ ਨਹੀਂ ਮੇਰਾ ਕਿੱਦਾਂ ਬੰਦ ਹੋ ਗਿਆ ਸੀਗਾ ਤੇ ਵੀਡੀਓ ਬਣਾ ਨਹੀਂ ਹੋਈ ਹੈਗੀ। ਚਲੋ ਇਹ ਰੋਟੀ ਰੜ ਗਈ ਆ, ਹੁਣ ਬਣਾਉਂਦੇ ਆ ਆਪਾਂ ਅਗਲੀ ਰੋਟੀ। ਰੋਟੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ ਮੱਕੀ ਦੀਆਂ, ਮੇਥੇ ਤੇ ਮੂਲੀਆਂ ਵਾਲੀਆਂ, ਬਹੁਤ ਹੀ ਟੇਸਟੀ ਬਣਦੀਆਂ ਆ। ਤੇ ਹਾਂਜੀ, ਬਣਾਉਣ ਨੂੰ ਥੋੜ੍ਹਾ ਟਾਈਮ ਤਾਂ ਜ਼ਰੂਰ ਲੱਗਦਾ, ਪਰ ਜ਼ਰੂਰ ਬਣਾਉਣੀ ਚਾਹੀਦੀ ਆ ਸਰਦੀਆਂ ਦੇ ਵਿੱਚ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਆ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਟਿਕਟੋਕ 'ਤੇ ਵੀ ਤੇ YouTube 'ਤੇ ਵੀ।